ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ, ਚਾਹੇ ਉਹ ਜਿੱਡਾ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ, ਕਿਉਂਕਿ ਸਾਰਾ ਕੁਝ ਦਰਸਾਉਂਦਾਗਾ। ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ, ਬਾਰਡਰ ਜਿਹੜਾ ਉਹ ਦੇਸ਼ ਦਾ ਗਾ, ਪੰਜਾਬ ਅੰਤਿਮ ਸੂਬਾ ਗਾ। ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾ ਰਹੀ ਆ, ਪਰ ਲੇਕਿਨ ਕਿਤੇ ਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ, ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਆਹ ਜਿਹੜੇ ਦੂਜੇ ਸਟੇਟਾਂ ਦੇ ਅਫਸਰਾਂ ਦਾ ਫੜੇ ਜਾਣਾ, ਇਹ ਮੈਂ ਸਮਝਦਾ ਹੋਰ ਵੀ ਚਿੰਤਾਜਨਕ ਹੈਗਾ। ਇੱਥੋਂ ਪਤਾ ਲੱਗਦਾ ਹੈਗਾ ਕਿ ਹੋਰਨਾਂ ਸੂਬਿਆਂ ਦੇ ਜਿਹੜਾ ਫੇਲੀਅਰ ਆ, ਉਹ ਵੀ ਸਾਡੇ ਸਿਰ ਮੜ੍ਹਿਆ ਜਾ ਰਿਹਾ ਹੈਗਾ। ਪਰ ਲੇਕਿਨ ਕੱਲ੍ਹ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇਗੇ। ਜਾਂਚ ਜਿਹੜੀ ਆ ਅਜੇ ਮੁੱਢਲੇ ਦੌਰ ਚ ਆ ਗਈ। ਜਿਹੜਾ ਵੀ ਦੋਸ਼ੀ ਹੋਇਆ, ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਊਗੀ।